ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ ਭੇਜਿਆ ਜਾ ਰਿਹਾ ਹੈ।
ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ।
ਇਸ ਦਾ ਮਕਸਦ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ। ਇਸ ਦੇ ਨਾਲ ਸੂਬੇ ਭਰ ਦੇ ਹਜ਼ਾਰਾਂ ਵਿਦਿਆਰਥੀਆਂ ਨੂੰ ਫਾਇਦਾ ਹੋਵੇਗਾ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਪੰਜਾਬ ਸਰਕਾਰ ਦੇ ਵੱਲੋਂ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ।
ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਜਗਜੀਤ ਸਿੰਘ ਡੱਲ, ਤੇ ਅੱਜ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਹਾਂ ਤੇ ਇਹ ਉਹੀ ਘਰ ਹੈ ਜਿਸ ਦੀ ਕਿ ਆਪਾਂ Dainik Savera ਤੇ ਇੱਕ ਪਰਿਵਾਰ ਦੀ ਖਬਰ ਚਲਾਈ ਸੀ, ਜਿਨ੍ਹਾਂ ਦਾ ਪਿਤਾ ਕਿ ਚਿੱਟੇ ਦੇ ਕੇਸ ਵਿੱਚ ਅੰਦਰ ਚਲੇ ਜਾਂਦਾ ਤਾਂ ਸੱਤ ਮਾਸੂਮ ਬੱਚੇ ਜਿਹੜੇ ਉਹ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਜਾਂਦੇ ਆ। ਤਾਂ ਉੱਥੇ ਹੀ ਇਸ ਖਬਰ ਦਾ ਦਾਨੀ ਸੱਜਣਾ ਤੇ ਇੰਨਾ ਵੱਡਾ ਅਸਰ ਹੋਇਆ ਤਾਂ ਪਰਿਵਾਰ ਦੇ ਜਿਹੜੇ ਉਹ ਭਾਗ ਖੁੱਲ ਗਏ। ਤੁਸੀਂ ਦੇਖ ਸਕਦੇ ਹੋ ਦਾਨੀ ਸੱਜਣਾ ਵੱਲੋਂ ਅਜੇ ਦੋ ਜਾਂ ਤਿੰਨ ਦਿਨ ਹੋਏ ਸਿਰਫ ਖਬਰ ਚੱਲੀ ਨੂੰ, ਆ ਤੁਸੀਂ ਦੇਖ ਸਕਦੇ ਹੋ ਦਾਨੀ ਸੱਜਣ ਜਿਹੜੇ ਉਹਨਾਂ ਵੱਲੋਂ ਉਸ ਪਰਿਵਾਰ ਨੂੰ ਜਿਹੜਾ ਅੱਜ ਮੋਟਰ, ਮੱਛੀ ਮੋਟਰ ਦਾ ਬੋਰ ਕਰਵਾ ਕੇ ਤੇ ਉਹ ਚਾਲੂ ਕਰ ਦਿੱਤਾ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਇੱਕ ਹੋਰ ਦਾਨੀ ਸੱਜਣ ਵੱਲੋਂ ਜਿਹੜੀ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਇੱਕ ਮਹੀਨੇ ਦਾ ਪੂਰੇ ਦਾ ਰਾਸ਼ਨ ਜਿਹੜਾ ਉਹਨਾਂ ਨੇ ਇਸ ਪਰਿਵਾਰ ਦੀ ਸੇਵਾ ਲਈ ਆ ਕਿ ਅਸੀਂ ਜਿਹੜੀ ਇਹ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਵਾਂਗੇ। ਤਾਂ ਇਹ ਪਰਿਵਾਰ ਜਿਹੜਾ ਏ ਇਸ ਤੇ ਛੋਟੇ-ਛੋਟੇ ਮਾਸੂਮ ਬੱਚੇ ਆ, ਉਹਨਾਂ ਦਾ ਕੋਈ ਗੁਨਾਹ ਨਹੀਂ। ਬੇਸ਼ੱਕ ਪਿਤਾ ਦੇ ਉੱਤੇ ਚਿੱਟੇ ਦਾ ਕੇਸ ਬਣ ਗਿਆ ਸੀ, ਪਰ ਘਰ ਦੇ ਵਿੱਚ ਇਕੱਲੀ ਇੱਕ ਮਾਂ ਬੱਚਿਆਂ ਦੀ ਰਹਿ ਜਾਂਦੀ ਆ, ਤਾਂ ਸਾਤੋਂ ਮਾਸੂਮ ਜਿਹੜੀਆਂ ਜਿੰਦਾਂ ਰੋਟੀ ਪਾਣੀ ਤੋਂ ਵੀ ਆਤਰ ਸਨ ਤੇ ਅੱਜ ਜਿਹੜੇ ਉਹ ਪੂਰਾ ਪਰਿਵਾਰ ਇੱਕ ਖੁਸ਼ੀ ਦੇ ਮਾਹੌਲ ਦੇ ਵਿੱਚ ਆ, ਤਾਂ ਉਹਨਾਂ ਦਾਨੀ ਸੱਜਣਾ ਦਾ ਧੰਨਵਾਦ ਕਰ ਰਿਹਾ ਏ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਉਸ ਪਰਿਵਾਰ ਦੇ ਨਾਲ। ਕੀ ਨਾਂ ਕਾਕਾ ਜੀ?
ਮਾਨਦੀਪ ਸਿੰਘ।
ਕਿਹੜਾ ਪਿੰਡ ਆ?
ਡੱਲ।
ਤਾਂ ਜਿਹੜੀ ਖਬਰ ਤੁਹਾਡੀ ਚੱਲੀ ਸੀ ਤੇ ਕੀ ਮੁਸ਼ਕਲ ਸੀ ਤੁਹਾਨੂੰ?
ਦਾਨੀ ਹੱਥ ਜੋੜ ਕੇ ਬੇਨਤੀ ਵੀ ਜਿਨ੍ਹਾਂ ਦਾਨੀ ਸੱਜਣਾ ਨੇ ਬੋਰ ਕਰਾ ਕੇ ਦਿੱਤਾ, ਉਹਨਾਂ ਦਾ ਬਹੁਤ ਧੰਨ ਧੰਨਵਾਦ।
ਤਾਂ ਹੋਰ ਜਿਹੜਾ ਕੀ ਦਾਨੀ ਸੱਜਣਾ ਨੇ ਤੁਹਾਨੂੰ ਦਾਨ ਕੀਤਾ ਹੁਣ?
ਅਹ ਸਾਦਾ ਮਹੀਨੇ ਦਾ।
ਅੱਛਾ, ਹਰ ਮਹੀਨੇ ਸੌਦਾ ਵੀ ਦਿਆ ਕਰਨਗੇ?
ਹਾਂਜੀ।
ਤੇ ਹੁਣ ਖੁਸ਼ ਹੋ ਤੁਸੀਂ?
ਹਾਂਜੀ।
ਕਿੰਨਾ ਕੁ ਖੁਸ਼ ਹੋ?
ਬਹੁਤ ਖੁਸ਼।
ਤਾਂ ਹੁਣ ਨਹਾ ਕੇ ਜਾਇਆ ਕਰੋਗੇ ਰੋਜ਼ ਸਕੂਲੇ?
ਹਾਂਜੀ।
ਤੇ ਅਹ, ਹੋਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਭੈਣਾਂ ਮੁਟਿਆਰਾਂ ਨੇ
ਹੂੰ
ਕਿ ਲੈਟਰਿੰਗ ਬਾਥਰੂਮ ਬਣ ਜਾ ਸਾਡਾ।
ਹੂੰ ਉਹ ਹੈ ਨਹੀਂ ਗੇ?
ਨਹੀਂ ਸਰ, ਤੇ ਬੂਹਾ ਚ ਨਾ ਲੱਗ ਜੇ, ਘਰ ਕੱਚਾ ਹੈ।
ਕੀ ਨਾ ਭੈਣ ਜੀ?
ਪ੍ਰਵੀਨ ਕੌਰ।
ਕਿਹੜਾ ਪਿੰਡ ਜੀ?
ਡਾਲਾ।
ਤੇ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਇਹਨਾਂ ਦਾ ਧੰਨਵਾਦ ਬਹੁਤ, ਵੀਰਾਂ ਦਾ, ਸੱਜਣਾ ਦਾ, ਜਿਨ੍ਹਾਂ ਨੇ ਮੇਰੇ ਘਰ ਮੋਟਰ ਲਵਾਈ ਹੈ, ਤੇ ਹੋਰ ਧੰਨਵਾਦ ਇਹਨਾਂ ਦਾ ਵੀਰਾਂ ਦਾ ਵੀ ਜਿਨ੍ਹਾਂ ਨੇ ਮੇਰਾ ਬੱਚਿਆਂ ਦਾ ਸੋਚਿਆ, ਸਭ ਦਾ ਪਤਾ ਲਾਇਆ ਹੈ ਮਹੀਨੇ ਦਾ। ਬਹੁਤ ਜ਼ਿਆਦਾ ਧੰਨਵਾਦ।
ਤਾਂ ਕੀ ਕਹਾਣੀ ਕੀ ਸੀ ਤੇ ਕਿਸ ਦਿਨ ਜਿਹੜੀ ਤੁਹਾਡੀ ਖਬਰ ਚੱਲੀ ਸੀ ਤੇ ਉਸ ਤੋਂ ਬਾਅਦ ਜਿਹੜੇ ਕਿੰਨੇ ਦਿਨਾਂ ਬਾਅਦ ਤੁਹਾਨੂੰ ਜਿਹੜਾ ਉਹ ਅ, ਦਾਨੀ ਸੱਜਣ ਤੁਹਾਡੇ ਘਰੇ ਪਹੁੰਚ ਗਏ ਸੀ?
ਵੀਰ ਜੀ, ਜਿੱਦਣ ਅਸੀਂ ਦੋ ਤਿੰਨ ਦਿਨ ਹੋਏ ਵੀਡੀਓ ਨੂੰ ਤੇ ਵੀਰ ਜੀ ਨੇ ਫੋਨ ਕਰ ਘੱਤਿਆ ਤੇ ਸਾਨੂੰ ਮੋਟਰ ਦਾ ਫੋਨ ਆ ਗਿਆ ਤੇ ਸਮਾਨ ਆ ਗਿਆ, ਬੋਰ ਕਰਾ ਦਿੱਤਾ ਤੇ ਕ- ਸੌਦੇ ਦਾ ਫੋਨ ਆ ਗਿਆ।
ਹੂੰ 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 ਹੂੰ
ਵੀਰ ਜੀ ਨੇ, ਕਿਸੇ ਨੇ ਸੱਜਣ ਨੇ ਬਹੁਤ ਸਾਡੀ ਮਦਦ ਕੀਤੀ ਹੋਈ ਹੈ, ਉਹਨਾਂ ਦਾ ਧੰਨਵਾਦ ਜੀ।
ਹੂੰ ਕਿੰਨੇ ਬੱਚੇ ਸੀ ਤੁਹਾਡੇ?
ਸੱਤ।
ਤੇ ਕੀ ਕਹਾਣੀ ਕੀ ਵਾਪਰੀ ਸੀ, ਕਿਉਂ ਜਿਹੜਾ ਪਰਿਵਾਰ ਇਦਾਂ ਥੱਲੇ ਲੱਗ ਗਿਆ ਸੀ?
ਕਹਾਣੀ ਵੀਰ ਜੀ ਇਹੀ ਕਿ ਉਹ ਨਸ਼ੇ ਦੇ ਖਿਲਾਫ ਫੜੇ ਗਏ ਸੀ ਤੇ ਮਗਰੋਂ ਬਹੁਤ ਮੰਦਾ ਹਾਲ ਸੀ।
ਹੂੰ ਤੇ ਜਿਸ ਤਰ੍ਹਾਂ ਅ, ਅ, ਦੇਖੀਏ ਤੇ ਤੁਹਾਡੇ ਘਰ ਦੀਆਂ ਕੰਧਾਂ ਅ, ਜਾਂ ਲੈਟਰਿੰਗ ਬਾਥਰੂਮ ਇਹ ਵੀ ਬੁਰਾ ਹਾਲ ਹੈ, ਤੇ ਉਹਦਾ ਫਿਰ ਕਿਸ ਤਰ੍ਹਾਂ ਤੁਸੀਂ ਮਤਲਬ ਕਰਦੇ ਹੋ ਗੁਜ਼ਾਰਾ?
ਹਾਂਜੀ, ਬਹੁਤ ਮੁਸ਼ਕਲ ਸਰਦਾ ਉਹਨਾਂ ਦਾ ਵੀਰ ਜੀ।
ਬੇਟੀਆਂ ਕਿੰਨੀਆਂ ਤੁਹਾਡੀਆਂ?
ਹਾਂਜੀ, ਚਾਰ ਗੁੱਡੀਆਂ।
ਅੱਛਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਕਹਿੰਦੀ ਕਿ ਹੱਥ ਜੋੜ ਕੇ ਮੇਰੀ ਬੇਨਤੀ ਹੈ ਜੀ ਕਿ ਬਾਥਰੂਮ ਫਲੱਸ਼ ਬਣ ਜਾਵੇ।